ਇਹ ਮਾਲ ਦੇ ਵਿੱਚ ਯਾਰ ਕੰਜ ਪੱਠ ਰੱਖਣੀ ਜ਼ਰੂਰੀ ਹੁੰਦੀ ਆ। ਇੱਕ ਤੇਰੇ ਲਵੇ ਵੀ ਦੇਖੀ ਸੀ ਮੈਂ ਇੱਥੇ, ਬਾਗ ਬਾਈ ਲਵੇ ਵੀ ਹੈ ਨਾ।
ਹਾਂ ਮੇਰੇ ਕੋਲ, ਹਾਂ ਇਹਦੇ ਕੋਲੇ ਵੀ ਹੈਗੇ, ਇੱਕ ਆਪਣੇ ਕੋਲੇ ਆ ਘਰੇ, ਉਹ ਵੱਡੀ ਆ, ਉਹ ਅੱਠ ਦੰਦ ਆ, ਇਹ ਦੋ ਦੰਦੀ ਵਾਲੇ।
ਹੂੰ। ਨਾ ਇਹਦਾ ਫਾਇਦਾ ਕੀ ਹੁੰਦਾ ਮਾਲ ਦੇ ਵਿੱਚ ਰੱਖਣ ਦਾ?
ਫਾਇਦਾ ਤਾਂ ਯਾਰ ਐ ਹੁੰਦਾ, ਇਹ ਹਰ ਟਾਈਮ ਵਾਧਾ ਮੰਗਦੀ ਆ ਪਸ਼ੂ ਚ।
ਅੱਛਾ, ਵਾਧਾ ਮੰਗਦੀ ਆ। ਇਹ ਹਰੇਕ ਮਾਲ ਦੇ ਵਾਲਿਆਂ ਕੋਲ ਹੁੰਦੀ ਆ ਨਾ ਤਕਰੀਬਨ?
ਹਾਂ ਸਾਡੇ ਇਹ ਕਿਸੇ ਕਿਸੇ ਕੋਲੇ ਹੁੰਦੀ ਆ, ਕਿਸੇ ਕਿਸੇ ਦੇ ਜਾਣੀ ਇਹ ਕਿਹੜਾ ਕੁਦਰਤ ਵੱਲੋਂ ਹੀ ਜੰਮਦੀ ਆ ਯਾਰ, ਇਹ ਇਹਦਾ ਕੁਦਰਤ ਹੀ ਆ, ਕੋਈ ਰੰਗ ਰੱਬ ਦੇ ਨੇ, ਆਪਣੇ ਨਹੀਂ।
ਅੱਛਾ, ਕਿਸੇ ਕਿਸੇ ਕੋਲ ਹੁੰਦੀ ਆ। ਅੱਛਾ, ਕੁਦਰਤ ਵੱਲੋਂ ਜਾਂਦੀ ਆ।
ਆ ਦੇਖ ਲੈ, ਇਹ ਤਾਂ ਰੰਗ ਕੋਈ ਰੱਬ ਦੇ ਵੱਲੋਂ ਹੀ ਹੁੰਦਾ।
ਹੂੰ।
ਇਹ ਅੱਗੇ ਨਿਸ਼ਾਨੀ ਆਹ ਦੇਖ, ਉਹ ਬੱਕਰੀ ਦੇ ਕਿਵੇਂ ਹੁੰਦੀ ਆ, ਇਹਦੇ ਕਿਵੇਂ ਆ ਦੇਖ, ਇਹਦੇ ਹੋਰ ਤਰ੍ਹਾਂ ਦੀ।
ਇਹਦੀ ਨਿਸ਼ਾਨੀ ਕੀ ਹੁੰਦੀ ਆ ਕੰਜ ਦੀ? ਅੱਛਾ, ਠੀਕ ਹੈ।
ਬਾਕੀ ਇਹਦਾ ਸੁਨੱਖਪਣਾ ਦੇਖ, ਇਹ ਤੇ ਰੱਬ ਰੰਗ ਰੂਪ ਇਹਨੂੰ ਵੱਧ ਦਿੰਦਾ, ਹੁਸਨ ਵੱਧ ਦਿੰਦਾ ਇਹ ਚੀਜ਼ ਨੂੰ।
ਇਹਨੂੰ ਹੈ।
ਹਾਂ ਇਹ ਚੀਜ਼ ਨੂੰ ਦੇਖ ਲਈ। ਹੁਣ ਬੋਕਾਂ ਦੇ ਇਹਦੇ ਨਾਲ ਦੀਆਂ ਪੱਠਾਂ ਦਿਖਾ ਦੀ, ਉਹਨਾਂ ਦੇ ਹੁਸਨ ਇੰਨਾ ਨਹੀਂ ਹੈਗਾ ਜਿੰਨਾ ਇਹਦਾ ਮੂੰਹ ਦੇਖ ਪਿਆ ਬੋਕ ਵਰਗਾ।
ਅੱਛਾ। ਹਾਂ ਹਾਂ ਹਾਂ।
ਬਾਕੀ ਇਹਦਾ ਊਂ ਦੇਖ, ਕੋਈ ਜੜਤ ਕਿਸੇ ਗੱਲੋਂ ਵੀ ਕਮੀ ਦਿਖਾ ਕੋਈ। ਇਹ ਰੱਬ ਦੇ ਰੂਪ ਆ ਇਹ।
ਠੀਕ ਹੈ।
ਬੁੜੇ ਕਹਿੰਦੇ ਹੁੰਦੇ ਤੇ ਕਹਿੰਦੇ ਤਾਂ ਬਹੁਤ ਚੰਗੀ ਆ, ਰਾਖੀ ਰੱਖਦੀ ਆ, ਨਿਗਾਹ ਰੱਖਦੀ ਆ, ਤੈਨੂੰ ਬਿੜਕ ਵੀ ਦਊ, ਜੇ ਕੋਈ ਬੰਦਾ ਆਊਗਾ ਤੈਨੂੰ ਦੱਸੂ ਵੀ ਬੰਦਾ ਆ ਰਿਹਾ।
ਹੂੰ, ਵੀ ਬਿੜਕ ਵੀ ਦਿੰਦੀ ਆ।
ਇਹ ਹਾਂ ਇਹ ਐਂ ਕਹਿੰਦੇ ਆ ਵੀ ਮੈਂ ਬੱਕਰੀਆਂ 'ਚ ਦੇਖਾਣਾ ਕਿਸੇ ਨੂੰ ਵੀ ਫਿਰਦੀ ਨਾ ਦੇਖ ਜਾਂ ਵੀ ਮੈਂ ਮਾਲ 'ਚ ਲੁਕੀ ਰਹਾਂ।
ਵੀ ਮਾਲ ਵਾਧਾ ਭਾਲਦੀ ਆ।
ਵਾਧਾ ਭਾਲਦੀ ਆ ਇਹ, ਮਾਲਕ ਦਾ ਵਾਧਾ ਭਾਲਦੀ ਆ ਵੀ ਮਾਲਕ ਨੂੰ ਮੇਰੇ ਨੂੰ ਵਾਧਾ ਦੇ ਜਿਹੜਾ ਮੈਨੂੰ ਸਾਂਭਦਾ।
ਠੀਕ ਹੈ। ਇਹ ਨਾ ਕ੍ਰਾਸ ਹੋਵੇ ਨਾ ਬੱਚਾ ਕੁਛ ਨਹੀਂ,
ਇਹ ਕੁਛ ਨਹੀਂ ਹੁੰਦੀ, ਨਾ ਸੂਵੇ ਯਾਰ, ਨਾ ਕੁਛ ਨਹੀਂ ਹੁੰਦੀ, ਨਾ ਦੁੱਧ ਦਵੇ, ਐਂ ਰਹੂ।
ਨਾ ਦੁੱਧ ਦੇਵੇ, ਐਂ ਰਹੂ।
ਕੱਲ ਨੂੰ ਮੰਨ ਲਾ ਬੁੜੀ ਹੋ ਗਈ, ਮਰ ਗਈ ਵਿਚਾਰੀ ਨੂੰ ਦੱਬ ਦੋ, ਕੱਪੜਾ ਪਾ ਦੋ ਉੱਤੇ, ਟੋਆ ਪੱਟ ਕੇ ਦੱਬ ਦੋ ਵਿਚਾਰੀ ਨੂੰ, ਠੀਕ ਆ। ਨਹੀਂ ਵਾਧਾ ਹੀ ਮੰਗੂ ਇਹ, ਘਾਟਾ ਨਹੀਂ ਮੰਗਦੀ।
ਠੀਕ ਹੈ,
ਇਹਦੇ ਨਾਲ ਕਿਹੜਾ ਹੁਣ ਜਿੱਥੇ ਆਪਣੀਆਂ ਇੰਨੀਆਂ ਫਿਰਦੇ ਨੇ, ਇੱਕ ਨਾਲ ਕੀ ਹੋ ਜੂ, ਇੱਕ ਨਾਲ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ, ਠੀਕ ਆ।
ਸਹੀ ਗੱਲ ਆ।
ਨੀ ਇਹ ਕਰਮਾਂ ਰੱਬ ਦਾ ਰੂਪ ਆ ਯਾਰ, ਰੱਬ ਨੇ ਦਿੱਤਾ ਇਹਨੂੰ ਹੁਸਨ ਤਾਂ ਦੇਖੋ ਕਿੰਨਾ ਦਿੱਤਾ ਵਿਚਾਰੀ ਨੂੰ।
ਹੂੰ।
ਕਿਸੇ ਬੱਕਰੀ ਨੂੰ, ਕਿਸੇ ਪੱਠ ਨੂੰ ਇੰਨਾ ਹੁਸਨ ਨਹੀਂ ਆਉਂਦਾ ਜਿੰਨਾ ਇਹਨੂੰ ਆਇਆ ਵਿਚਾਰੀ ਨੂੰ। ਦੇਖ ਬਾਕੀ ਇਹਨੇ ਕੱਦ ਕਾਠ ਬਹੁਤ ਕਰਨਾ, ਹਲੇ ਤਾਂ ਹਲੇ ਤਾਂ ਬੱਚੀ ਆ ਇਹ, ਫੁੱਲ ਕਰੂ ਮੈਂ ਕਹਿੰਦਾ।
ਅੱਛਾ, ਕੱਦ ਕਰੂ ਪੂਰਾ। ਤੇਰੇ ਵਾਲੀ ਦਾ ਕਿੰਨਾ ਸੀ ਉਹਦਾ?
ਮੇਰੇ ਵਾਲੇ ਤਾਂ ਪੰਤਾਲੀ ਪੰਤੂਲੀ ਛਿਆਲੀ ਪੰਤਾਲੀ ਤੋਂ ਬਾਹਰ ਖੜਾ।
ਪੰਤਾਲੀ। ਉਹ ਜੇ ਕੱਚ ਕਮੈਂਟ ਆਇਆ ਸੀ ਵੀਡੀਓ 'ਚ, ਜੇ 'ਚ ਮੈਂ ਕਹਿੰਦਾ ਮਹਾ ਕੰਜ, ਉਹ ਕਹਿੰਦੇ ਕਹਿੰਦੇ ਇਹਨੇ ਕੱਦ ਕਰਾਉਣ ਦੇ ਮਾਰੇ ਨੇ ਵੀ ਉਹੀ ਰੋਕ ਲਈ, ਕਹਿੰਦੇ ਕੰਜ ਨਹੀਂ ਹੈਗੀ।
ਹਾਂ ਕੰਜਾ ਯਾਰ ਸੂਈ ਨਹੀਂ ਫਿਰ, ਉਹ ਪਿਓਰ ਕੰਜ ਆ, ਉਹ ਪਿਓਰ ਮਤਲਬ ਪਿਓਰ ਕੰਜ ਉਹ ਆ।
ਆਹੋ। ਠੀਕ ਹੈ। ਠੀਕ ਹੈ।
ਇਹ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਉਹ ਜਾਣੀ ਇਹਦੇ ਨਾਲੋਂ ਜ਼ਿਆਦਾ ਪਿਓਰ ਆ, ਥੋੜੀ ਜਿਹੀ ਘੱਟ ਪਿਓਰ ਆ ਉਹਦੇ ਨਾਲੋਂ।
ਠੀਕ ਹੈ।
ਇਹ ਬੋਕ ਵਾਂਗੂ ਬੁਕੂ, ਉਹ ਬੋਕਦੀ ਨਹੀਂ ਹੈਗੀ, ਉਹ ਤਾਂ ਬਸ ਚੁੱਪੇ ਰਹੂ, ਕਿਸੇ ਨੂੰ ਪਤਾ ਵੀ ਨਹੀਂ ਵੀ ਇਹ 'ਚ ਬੱਕ ਕੰਜ ਹੈਗੀ ਆ।
ਹੂੰ। ਉਹ
ਉਹਦਾ ਮਤਲਬ ਇਹ ਆ,
ਠੀਕ।
ਪਤਾ ਗੱਲ ਕੀ ਹੈ, ਦੋ ਤਰ੍ਹਾਂ ਦੇ ਹੁੰਦੇ ਨੇ,
ਇਹ ਦੋ ਤਰ੍ਹਾਂ ਦੇ ਹੁੰਦੇ ਨੇ।
ਦੋ ਤਰ੍ਹਾਂ ਦੇ ਹੁੰਦੇ ਆ।
ਜਿਹੜੇ ਕੰਜ ਨੇ ਦੋ ਤਰ੍ਹਾਂ ਦੇ, ਇੱਕ ਨਰ ਕੰਜ ਹੁੰਦੀ ਹੈ, ਇੱਕ
ਹਾਂ
ਹਾਂ, ਇੱਕ
ਮਾਦਾ ਕੰਜ ਹੁੰਦੀ ਹੈ।
ਇੱਕ ਮਰਦ ਹੁੰਦਾ,
ਮਾਦਾ, ਇਹ ਨਰ ਕੰਜ ਹੈ।
ਇਹ ਨਰ ਕੰਜ ਹੈ।
ਹਾਂ
ਇਹ ਮਤਲਬ ਸਾਨੂੰ ਸਪੋਰਟ ਦਿੰਦੀ ਹੈ। ਇਹ
ਹੂੰ।
ਸਪੋਰਟ ਦਿੰਦੀ ਆ,
ਦੋ ਤਰ੍ਹਾਂ ਦੀ ਸਪੋਰਟ ਹੁੰਦੀ ਹੈ, ਜਿਵੇਂ ਮੱਥੇ ਲੱਗਣ ਵਾਲੀ ਗੱਲ ਨਹੀਂ ਹੁੰਦੀ,
ਹੂੰ।
ਹਾਂ ਬਸ
ਇਹਨੇ ਬੱਕਰੀ ਨੂੰ ਬੁਲਾਉਣ ਦੇ ਵਿੱਚ ਵੀ ਸਪੋਰਟ ਕਰਦੀ ਹੈ। ਇਹ ਬੱਕਰੀ ਨੂੰ ਬੁਲਾ ਕੇ ਛੱਡਦੀ ਹੈ।
ਠੀਕ ਹੈ।
ਇਹ
ਹਾਂ।
ਹੂੰ।
ਬੋਕ ਤਾਂ ਅੱਡ ਹੁੰਦੇ ਨੇ ਬੱਕਰੀਆਂ ਚੋਂ, ਇਹਨੇ ਆਪਦੀ ਛੇੜਖਾਨੀ ਕਰੀ ਜਾਣੀ ਹੈ।
ਠੀਕ ਹੈ, ਉਦੋਂ ਬਾਅਦ 'ਚ ਇਹ ਵਿੱਚ- ਵਿੱਚ ਵੀ ਫਿਰੀ ਜਾਂਦੀ ਹੈ।
ਹਾਂ,
ਇਹਦੀ ਮੱਥੇ ਲੱਗਣ ਦਾ ਵੀ ਫਰਕ ਪੈਂਦਾ, ਜਿਵੇਂ ਕੋਈ ਪੁਰਾਣਾ ਵਿਚਾਰ ਆ ਨਾ ਵੀ ਮੱਥੇ ਲੱਗਣ ਦਾ ਫਰਕ ਪੈਂਦਾ
ਹਾਂ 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 ਹਾਂ,
ਬਹੁਤ ਫਰਕ ਪੈਂਦਾ।
ਹੁੰਦਾ ਹੀ ਆ ਵੀ ਆਪਾਂ ਪਿੰਡ ਬੰਦਿਆਂ 'ਚ ਵੀ ਕਹਿ ਦੇਣਾ ਤੇਰੇ ਮੱਥੇ ਫਲਾਨਾ ਲੱਗਿਆ,
ਉਹ ਵੀ ਪੈਂਦਾ।
ਹਾਂ,
ਹਾਂ, ਆਪਾਂ ਕਹਿੰਦਾ ਤਾਂ ਜੇ ਕੋਈ ਮਾੜਾ ਹੋ ਜਾਏ ਅੱਜ ਉਹ ਲੱਗਿਆ ਸੀ ਮੱਥੇ, ਜੇ ਕੋਈ ਚੰਗਾ ਹੋ ਜਾਏ
ਹੈਨਾ।
<laughs>
ਇਹ ਇਹ
ਫੇਰ ਵੀ ਕਹਿ ਦਿੰਦਾ ਅਗਲਾ ਵੀ ਹਾਂ।
ਉਹ ਕੰਮ ਆ ਇਹ,
ਮੱਥੇ ਲੱਗਦਾ ਰਹਿੰਦਾ, ਇਹ
ਹੂੰ,
ਵੇਖ ਲਾ।
ਇਹ ਸੋਹਣਾ ਬਹੁਤ ਆ ਇਹ।
ਬਾਕੀ ਇਹ ਮੱਥੇ ਲੱਗ
ਠੀਕ ਹੈ।
ਇਹਦੀ ਮਾਂ ਵੀ ਵਿੱਚ ਹੀ ਆ।
ਜੇ, ਬੱਕਰੀ ਲੱਗਦੀ ਤੇ ਮੱਥੇ ਲੱਗ ਜੇ, ਇਹੋ ਜੀ ਬੱਚਾ ਜੰਮੂ, ਸਮਝੇ
ਇਹ ਬੱਕਰੇ ਦੀ ਸ਼ੇ- ਇਹ ਬੱਕਰੇ ਦਾ ਸ਼ੇਰੂ ਦਾ ਬੱਚਾ ਜਿਹੜਾ ਉਹ ਵਿੱਚ
ਸ਼ੇਰੂ ਦਾ।
ਗੱਲ?
ਉਹਦਾ ਵਿੱਚ ਉਹ ਉਹਦਾ ਬੱਚਾ ਹੈ।
ਹਾਂ, ਇਹ ਮੱਥੇ ਲੱਗਿਆ ਵੀ ਬਹੁਤ ਚੰਗਾ, ਬੱਕਰੀ ਲੱਗਦੀ ਤੇ ਵੀ ਮੱਥੇ ਲੱਗਣਾ ਬਹੁਤ ਚੰਗਾ ਇਹ।
ਠੀਕ ਹੈ।
ਮੈਂ ਤਾਂ ਸੋਹਣਾ ਗਾ, ਜੇ ਸੋਹਣਾ ਨਾ ਹੁੰਦਾ ਫਿਰ ਇਹਦਾ ਮੱਥਾ ਕੀ ਕਰਨਾ ਸੀ।
ਸੋਹਣਾ ਹੈ।
ਹਾਂ, ਸੋਹਣਾ ਸੁਨੱਖਾ ਗਾ, ਰੱਬ ਰੂਪ ਇਹਨੂੰ ਤੈਨੂੰ ਦੱਸਿਆ ਵੀ ਲੈ ਦੀ ਦਿੰਦਾ ਰੱਬ ਯਾਰ।
ਠੀਕ
ਜਿਹਨੂੰ ਆਇਆਗਾ, ਜਿਹਨੂੰ ਨਹੀਂ ਤਸੱਲੀ ਵੀ ਗੱਗੀ ਲਵਿਆ ਜਿਹੜੀ ਕੰਜ ਨਹੀਂ ਹੈਗੀ, ਆ ਕੇ ਆਪਦੀ ਤਸੱਲੀ ਕਰ ਲੈ ਅਗਲਾ।
ਠੀਕ ਹੈ ਜੀ।
ਹੋਰ ਦੱਸ,
ਇਹ ਕੰਜੀ ਆ।
ਉਹ ਮਾਦੀ ਕੰਜ ਆ ਜਿਹੜੀ,
ਬੱਕਰਾ ਛੱਡ ਕੇ ਦੇਖ ਲੈ, ਜਿਹੜਾ ਕੁਛ ਮਰਜ਼ੀ
ਮਾਦੀ ਮਾਦੀ
ਇਹ ਮਾਦੀ ਕੰਜ।
ਕਰਕੇ ਦੇਖ ਲੈ, ਜਿਹੜਾ ਕੁਛ ਮਰਜ਼ੀ ਕਰਕੇ ਦੇਖ ਲੈ, ਜੋ ਲਾਗੀ ਕਹਿ ਦਿਓ।
ਕੰਜ।
ਆਪਾਂ ਨੇ ਕਿਹੜਾ ਕੋਈ ਉਹਦਾ ਸੂਆ ਲੈਣਾ, ਉਹਦਾ ਫਿਰਦੀ ਆ ਯਾਰ, ਆਪਾਂ ਨੂੰ ਕੋਈ ਵੇਚਣ ਦਾ ਸ਼ੌਂਕ ਨਹੀਂ ਉਹਦਾ।
ਠੀਕ ਹੈ ਬਾਈ।
ਠੀਕ ਆ, ਰੱਬ ਨੇ ਦਿੱਤਾ ਰੂਪ ਫਿਰੀ ਜਾਂਦਾ, ਆਪਾਂ ਨੂੰ ਕੀ ਆ। ਠੀਕ ਆ।